900 हो गया। हाँ, 900 कैसे हो जाएंगे?
वो आगे लगे हुए हैं तो वो चक्कर वो भी।
बैठो डॉक्टर साहब। और जिस टाइम आए हो यहाँ पे तो चाय भी नहीं पूछता।
ਕੱਲ੍ਹ ਗੌਤਮ ਕੌਸ਼ਲ ਜੀ ਨੇ ਸੈਕਟਰ 20 ਪੰਚਕੂਲਾ ਦੇ, ਉਹਨਾਂ ਨੇ ਸਾਡੇ ਕੋਲ ਇੱਕ ਸਟੇਟਮੈਂਟ ਲਿਖਵਾਈ ਸੀ ਕਿ ਉਹਨਾਂ ਨੇ 1.5 ਸਾਲ ਪਹਿਲਾਂ ਏਕਤਾ ਵਿਹਾਰ ਦੇ ਫਸਟ ਫਲੋਰ ਇੱਕ ਦੁਕਾਨ ਲੈ ਕੇ ਅਤੇ ਇੱਕ ਉਹਦੇ ਵਿੱਚ ਸੋਨਾ ਚਾਂਦੀ ਦੇ ਗਹਿਣੇ ਬਣਾਉਣ ਵਾਲੀਆਂ ਮਸ਼ੀਨਾਂ ਲਾਈਆਂ ਸੀ, ਜਿਨ੍ਹਾਂ ਦੀ ਕੋਸਟ 28 ਤੋਂ 29 ਲੱਖ ਰੁਪਏ ਸੀ। ਅਤੇ ਉਹ ਉਹਨਾਂ ਨੇ ਰਿਸ਼ੀ ਚੌਹਾਨ ਨਾਮਕ ਬੰਦੇ, ਜੋ ਮਣੀ ਮਾਜਰੇ ਰਹਿਣ ਵਾਲਾ ਸੀ, ਉਹਨੂੰ ਦਿੱਤੀਆਂ ਸੀਗੀਆਂ, ਕਿਰਾਏ 'ਤੇ ਦੁਕਾਨ ਦਿੱਤੀ ਸੀ 1-1.5 ਸਾਲ ਤੋਂ ਪਿਛਲੇ ਤੋਂ। 24 ਨਵੰਬਰ ਨੂੰ ਰਿਸ਼ੀ ਚੌਹਾਨ ਨੇ ਆ ਕੇ ਦੱਸਿਆ ਗੌਤਮ ਕੌਸ਼ਲ ਨੂੰ ਕਿ ਦੁਕਾਨ ਦੇ ਵਿੱਚ ਚੋਰੀ ਹੋ ਗਈ, ਸਾਰੀਆਂ ਮਸ਼ੀਨਾਂ ਚੋਰੀ ਹੋ ਗਈਆਂ। ਜਦੋਂ ਗੌਤਮ ਕੌਸ਼ਲ ਨੇ ਮੌਕੇ 'ਤੇ ਆ ਕੇ ਦੇਖਿਆ ਤਾਂ ਥੋੜ੍ਹਾ ਮਾਮਲਾ ਸ਼ੱਕੀ ਉਹਨੂੰ ਲੱਗਿਆ, ਕਿਉਂਕਿ ਨੇੜੇ ਤੇੜੇ ਤੋਂ ਪਤਾ ਲੱਗਿਆ ਕਿ 20 ਤਰੀਕ ਨੂੰ ਇਹ ਮਸ਼ੀਨਾਂ ਸਾਰੀਆਂ ਇੱਕ ਕੈਂਟਰ ਰਾਹੀਂ ਲਿਜਾਈਆਂ ਗਈਆਂ ਕਿਤੇ, ਉਹ ਵੀ ਦਿਨ ਦੇ ਟਾਈਮ 11 ਵਜੇ। ਜਦੋਂ ਨੇੜੇ ਤੇੜੇ CCTV ਕੈਮਰੇ ਦੇਖੇ ਤਾਂ ਉਹਨੂੰ ਇਹ ਲੱਗਿਆ ਕਿ ਸ਼ਾਇਦ ਇਹਦੇ ਵਿੱਚ ਇਨਵੋਲਵਮੈਂਟ ਰਿਸ਼ੀ ਚੌਹਾਨ ਦੀ ਵੀ ਹੈ, ਜਿਸ 'ਤੇ ਉਹਨਾਂ ਨੇ ਸਾਡੇ ਕੋਲ ਇੱਕ ਬਿਆਨ ਲਿਖਾ ਕੇ FIR lodge ਕਰਵਾਈ। ਉਹ FIR ਹੋਈ ਜੀ ਰਿਸ਼ੀ ਚੌਹਾਨ ਔਰ ਮੁਕੇਸ਼ ਗੋਇਲ ਨੇ, ਸੈਕਟਰ 16 ਪੰਚਕੂਲਾ ਦੇ ਰਹਿਣ ਵਾਲੇ। ਫਿਰ ਅਸੀਂ CCTV ਦੇਖਣੇ ਸ਼ੁਰੂ ਕੀਤੇ, ਜਿਹੜਾ ਕੈਂਟਰ ਜਿਸ ਸਾਈਡ ਨੂੰ ਗਿਆ, ਕੈਂਟਰ ਦਾ ਨੰਬਰ ਕੱਢਿਆ ਸੀ ਤਾਂ ਉਹ PB 65 AR 7372 number ਸੀਗਾ ਕੈਂਟਰ ਦਾ। ਉਹਦੇ ਮਾਲਕ ਪੂਰਨ ਸਿੰਘ ਨੂੰ ਬੁਲਾਇਆ ਗਿਆ। ਪੂਰਨ ਸਿੰਘ ਨੇ ਸਾਨੂੰ ਦੱਸਿਆ ਕਿ ਉਹ ਮੁਕੇਸ਼ ਗੋਇਲ ਦੇ ਕਹਿਣ 'ਤੇ ਕੈਂਟਰ ਲੈ ਕੇ ਆਇਆ ਸੀ ਔਰ ਇਹ ਸਮਾਨ ਲੋਡ ਕਰਕੇ ਉਹ ਭਬਾਤ ਦੇ ਇੱਕ ਗੋਡਾਊਨ ਦੇ ਵਿੱਚ ਅਨਲੋਡ ਕਰਕੇ ਆਇਆ ਸੀ।
ਸਰ, ਇਹ ਟੋਟਲ ਕਿੰਨੀਆਂ ਰੁਪਏ ਦੀਆਂ ਮਸ਼ੀਨਾਂ ਸੀਗੀਆਂ ਜਿਹੜੀਆਂ ਚੋਰੀ ਕੀਤੀਆਂ ਗਈਆਂ?
ਇਹ ਮਸ਼ੀਨਾਂ ਦੇ ਬਿੱਲ ਹੁਣ ਤੱਕ ਸਾਨੂੰ 29 ਲੱਖ ਰੁਪਏ ਦੇ ਦਿੱਤੇ ਆ ਜੀ, ਜਿਹੜੇ ਕੰਪਲੇਨੈਂਟ ਸਾਡੇ ਗੌਤਮ ਕੌਸ਼ਲ ਜੀ ਨੇ, ਔਰ ਇਸ ਤੋਂ ਇਲਾਵਾ ਕੋਈ 2-3 ਲੱਖ ਦਾ ਫਰਨੀਚਰ ਵੀ ਸੀ। ਅਸੀਂ 100% ਰਿਕਵਰੀ ਕਰ ਲਈ ਹੈ ਜੀ ਸਾਰੀ।
ਸਰ, ਇਹ ਮਸ਼ੀਨਾਂ ਰਨਿੰਗ ਦੇ ਵਿੱਚ ਸੀਗੀਆਂ?
ਹਾਂਜੀ, ਇਹ ਰਨਿੰਗ ਦੇ ਵਿੱਚ ਸੀਗੇ। ਇਹਨਾਂ ਤੋਂ ਗਹਿਣੇ ਵਗੈਰਾ ਬਣਾਏ ਜਾਂਦੇ ਸੋਨੇ ਚਾਂਦੀ ਦੇ।
ਤੇ ਸਰ, ਮਾਲ ਤਾਂ ਸਾਰਾ ਰਿਕਵਰ ਕਰ ਲਿਆ ਗਿਆ ਤੇ ਦੋਸ਼ੀ ਫੜ ਲਏ ਗਏ ਨੇ ਇਹ 'ਚ?
ਦੋਸ਼ੀ ਸਾਨੂੰ ਆਇਡੈਂਟੀਫਾਈਡ ਹੋ ਗਏ ਸਾਰਾ ਕੁਛ, ਹਾਲੇ ਦੋਸ਼ੀ ਫਰਾਰ ਨੇ, ਜਲਦ ਅਸੀਂ ਫੜ ਲਾਂਗੇ।